ਪਾਰਲੀਮੈਂਟ ਸੈਸ਼ਨ ਜਿਹੜਾ ਕਿ ਖਤਮ ਹੋਣ ਜਾ ਰਿਹਾ ਹੈ, ਉਹਦਾ ਵਿੰਟਰ ਸੈਸ਼ਨ, ਭਾਵੇਂ ਬਹੁਤਾ ਚਿਰ ਪਾਰਲੀਮੈਂਟ ਸੈਸ਼ਨ ਚੱਲਿਆ ਨਹੀਂ, ਉਹ ਆਪੋਜੀਸ਼ਨ ਔਰ ਟ੍ਰੈਜਰੀ ਬੈਂਚਾਂ ਦੀ ਲੜਾਈ ਔਰ ਜਿਹੜੀ ਸਿਕਿਉਰਿਟੀ ਬ੍ਰੀਚ ਹੋ ਗਈ ਔਰ ਲੇਕਿਨ ਉਹਦੇ ਬਾਵਜੂਦ ਵੀ ਮੈਂ ਜਿਹੜੇ ਪੰਜਾਬ ਦੇ ਚਾਰ ਪੰਜ ਮੁੱਦੇ ਚੁੱਕਣ ਦੇ ਵਿੱਚ ਸਫਲ ਰਿਹਾ। ਸਭ ਤੋਂ ਮਹੱਤਵਪੂਰਨ ਮੁੱਦਾ ਸੀ ਬੰਦੀ ਸਿੱਖਾਂ ਦਾ। ਮੈਂ ਪਾਰਲੀਮੈਂਟ ਵਿੱਚ ਆਵਾਜ਼ ਚੁੱਕੀ ਕਿ ਦੇਖੋ, ਬਿਲਕਿਸ ਬਾਨੋ ਕੇਸ ਦੇ ਵਿੱਚ ਜਿਹੜੇ ਰੇਪ ਵਿਕਟਮ ਸੀ, ਘਿਨਾਉਣੇ ਰੇਪ ਦੇ ਵਿਕਟਮ ਸੀ, ਉਹਨਾਂ ਨੂੰ ਵੀ ਗੁਜਰਾਤ ਹਾਈ ਕੋਰਟ ਨੇ ਔਰ ਸਟੇਟ ਗਵਰਨਮੈਂਟ ਨੇ ਪੰਦਰਾਂ ਸਾਲ ਦੇ ਬਾਅਦ ਪੂਰੇ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਤਾ। ਸਾਰਿਆਂ ਨੂੰ ਪਤਾ, ਰਾਜੀਵ ਗਾਂਧੀ ਜੀ ਦੇ ਤੀਹ ਸਾਲ ਦੀ ਸਜ਼ਾ, ਕਤਲ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀ ਤੀਹ ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਰਿਹਾ ਕਰਤਾ। ਔਰ ਮੈਂ ਸਰਕਾਰ ਦਾ ਧਿਆਨ ਦਿਵਾਇਆ ਕਿ ਕਈ ਕੇਸਾਂ ਦੇ ਵਿੱਚ ਰਾਜ ਸਰਕਾਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਘਿਨਾਉਣੇ ਜੁਰਮ ਕਰਨ ਵਾਲਿਆਂ ਨੂੰ ਵੀ ਜਿਹੜੀ ਫਰੀਕੁਐਂਟਲੀ ਪੇਰੋਲ ਦਿੱਤੀ ਜਾ ਰਹੀ ਹੈ, ਉਹਦੇ ਨਾਲ ਸਿੱਖ ਸਮੁਦਾਇ ਦਾ ਹਿਰਦਾ ਬੜਾ ਦੁਖਦਾ ਹੈ। ਔਰ ਇਹਦੇ ਲਈ ਮੈਂ ਮੰਗ ਕੀਤੀ ਕਿ ਰਾਸ਼ਟਰੀ ਤੌਰ ਤੇ ਇੱਕ ਮਾਪਦੰਡ ਹੋਣਾ ਚਾਹੀਦਾ, ਕਿਉਂਕਿ ਪੰਜਾਬ ਵੀ ਭਾਰਤ ਦਾ ਅਟੁੱਟ ਹਿੱਸਾ ਹੈ। ਭਾਰਤ ਦੇ ਵਿੱਚ ਇੱਕੋ ਯਾਰਡ ਸਟਿਕ ਹੋਣੀ ਚਾਹੀਦੀ ਹੈ, ਨਾ ਕਿ ਡਿਫਰੈਂਟ ਸਟੇਟਾਂ ਦੇ ਵਿੱਚ ਡਿਫਰੈਂਟ ਪ੍ਰਿਜ਼ਨਰਸ ਲਈ ਡਿਫਰੈਂਟ ਆਰਬਿਟਰੇਰੀ ਲਾਅ ਹੋਣੇ ਚਾਹੀਦੇ ਹੈ। ਮੈਂ ਯਾਦ ਕਰਾਇਆ ਚੇਅਰਮੈਨ ਸਾਹਿਬ ਨੂੰ ਔਰ ਮੈਂ ਅਪੀਲ ਵੀ ਕੀਤੀ ਪ੍ਰਧਾਨ ਮੰਤਰੀ ਜੀ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਿ ਗਿਆਰਾਂ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਇੱਕ ਨੋਟੀਫਿਕੇਸ਼ਨ ਹੋਇਆ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ। ਉਹਦੇ ਬਾਵਜੂਦ ਵੀ ਉਹਦੇ 'ਚ ਹੋਇਆ ਸੀ ਵੀ ਇਹ ਗੁਰਦੀਪ ਸਿੰਘ ਖੇਰਾ, ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ, ਇਹਨਾਂ ਦੀ ਜਿਹੜੀ ਰਿਹਾਈ ਕੀਤੀ ਜਾਏ ਤੇ ਸਰਦਾਰ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹਨੂੰ ਉਮਰ ਕੈਦ ਵਿੱਚ ਤਬਦੀਲ ਕੀਤਾ ਜਾਏ, ਪਰ ਉਹ ਮਟੀਰੀਅਲਾਈਜ਼ ਨਹੀਂ ਹੋਈ। ਇਹ ਤਮਾਮ ਬੰਦੀ ਸਿੱਖ ਦਾ ਰਿਵਿਊ ਹੋਣਾ ਚਾਹੀਦਾ। ਮੈਂ ਇਹ ਕਹਿਣਾ ਵੀ ਮੈਰਿਟ ਦੇ ਉੱਤੇ ਜਿਨ੍ਹਾਂ ਦਾ ਕੰਡਕਟ ਅੱਛਾ ਸੀ, ਅੱਛਾ ਹੈ, ਜਿਨ੍ਹਾਂ ਦੀ ਸਜ਼ਾ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ, ਉਹਨਾਂ ਦਾ ਇੱਕ ਵਿਊ ਲੈਣਾ ਚਾਹੀਦਾ, ਜਿਹੜੀਆਂ ਮੈਂ ਉਦਾਹਰਨਾਂ ਦਿੱਤੀਆਂ। ਔਰ ਇਹਨਾਂ ਚੋਂ ਕਈ, ਜਿਵੇਂ ਪ੍ਰੋਫੈਸਰ ਦਵਿੰਦਰ ਸਿੰਘ ਪਾਲ ਸਿੰਘ ਭੁੱਲਰ ਜੀ, ਉਹ ਸਾਡੇ ਅੰਮ੍ਰਿਤਸਰ ਸਾਡਾ ਜਿਹੜਾ ਅਸੀਂ ਸਵਾਮੀ ਵਿਵੇਕਾਨੰਦ ਰਿਹੈਬ ਸੈਂਟਰ ਚਲਾਉਂਦੇ ਹਾਂ ਉੱਥੇ ਮੈਂਟਲ ਹੈਲਥ ਦਾ, ਉੱਥੇ ਵਿਚਾਰੇ ਐਡਮਿਟ ਰਹੇ। ਇਹਨਾਂ ਚੋਂ ਬਹੁਤੇ ਬੰਦੀ ਸਿੱਖ ਮੈਂ ਸਮਝਦਾ ਮਾਨਸਿਕ ਤੌਰ ਤੇ ਗੰਭੀਰ ਬਿਮਾਰੀਆਂ ਦਾ, ਮਾਨਸਿਕ ਸੰਤੁਲਨ ਵੀ ਖੋ ਬੈਠੇ ਨੇ, ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖ ਕੇ ਇਹਨਾਂ ਦਾ ਰਿਵਿਊ ਹੋਣਾ ਚਾਹੀਦਾ ਹੈ ਔਰ ਇੱਕ ਮਾਪਦੰਡ ਦੇ ਨਾਲ ਜਿਵੇਂ ਬਾਕੀਆਂ ਨੂੰ ਦੇ ਨਾਲ ਜੋ ਵੀ ਇੱਕ ਪਾਲਿਸੀ ਵਰਤੀ ਹੈ, ਉਹਦੇ ਤਹਿਤ ਇਹਨਾਂ ਨੂੰ ਵੀ ਇਹਨਾਂ ਦੇ ਕੇਸਿਸ ਰਿਵਿਊ ਕਰਕੇ ਇਹਨਾਂ ਨੂੰ ਜਲਦੀ ਇਹਨਾਂ ਨੂੰ ਜਸਟਿਸ ਮਿਲਣਾ ਚਾਹੀਦਾ।